ਮੇਰੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਕਿਰਪਾ ਕਰਕੇ ਸਮਾਜ ਸੇਵਕ, ਸੱਭਿਆਚਾਰਕ, ਧਾਰਮਿਕ ਬਿਰਤੀ ਵਾਲੇ ਲੋਕ ਅਤੇ ਫੇਸਬੁੱਕ ਵੱਡੇ ਵਿਦਵਾਨ ਅਤੇ ਬੀਬੀਆਂ ਸਾਡੀ ਵੀਡੀਓ ਨਾ ਦੇਖਣ, ਕਿਉਂਕਿ ਸਾਡੀ ਵੀਡੀਓ ਦੇ ਵਿੱਚ ਗਾਲਾਂ ਨਿਕਲ ਜਾਂਦੀਆਂ ਨੇ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਗਾਲਾਂ ਨਾ ਕੱਢੀਏ, ਸਾਡੇ ਵੀਰ ਫੇਰ ਵੀ ਆਪਦੇ ਜਜ਼ਬਾਤਾਂ ਨੂੰ ਕਾਬੂ ਨਹੀਂ ਕਰ ਸਕਦੇ, ਗਾਲ ਨਿਕਲ ਜਾਂਦੀ ਹੈ। ਇਹ ਵੀਡੀਓ ਸਾਡੀ ਲੁੱਚੇ ਲੰਡੇ ਤੇ ਕਾਲੇ ਤੇਲ ਵਾਲੇ ਵੀਰਾਂ ਵਾਸਤੇ ਹੈ। ਨਾ ਹੀ ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾ ਹੀ ਉਹ ਘੰਟੀ ਦਬਾਓ, ਕਿਉਂਕਿ YouTube Facebook ਤੇ ਬਹੁਤ ਵਧੀਆ ਵਧੀਆ ਚੀਜ਼ਾਂ ਪਈਆਂ, ਤੁਸੀਂ ਉਹ ਜਾ ਕੇ ਦੇਖੋ, ਸਾਡਾ ਗੰਦ ਨਾ ਦੇਖੋ। ਧੰਨਵਾਦ। ਬਰੋਟੇ ਥੱਲੇ ਬੈਠੇ ਨੂੰ ਫੋਨ ਤੇ ਫੋਨ ਲਾਈ ਗਈਆਂ ਹੈ ਵੀ ਰੋਟੀ ਖਾਲਾ, ਰੋਟੀ ਖਾਲਾ। ਹੁਣ ਤੁਸੀਂ ਰੋਟੀ ਨਹੀਂ ਪੁੱਛੀ ਮੈਨੂੰ।
ਵੇ ਰੋਟੀ ਕਿਵੇਂ ਪੁੱਛ ਲਈਏ? ਕੁੱਤ ਕਲੇਸ਼ ਤਾਂ ਕਰਕੇ ਬਹਿ ਗਈ, ਰੋਟੀ ਤਾਂ ਹਜੇ ਬਣਾਉਣੀ ਸੀ, ਉਹਨੇ ਤਾਂ ਸਾਨੂੰ ਢਾਹ ਲਿਆ ਪਹਿਲਾਂ ਹੀ ਬੋਕ ਵਾਂਗੂ।
ਹਾਂ,
ਮੈਂ ਕਿਹੜਾ ਕੁਛ ਖਾ ਕੇ ਆਈ ਸੀ ਬਾਪੂ ਜੀ, ਭੁੱਖੀ ਤੇ ਆਈ ਆਈ ਸੀ ਮੈਂ ਉੱਥੋਂ।
ਰੋਟੀ ਬਣੀ ਨਹੀਂ?
ਕੁਛ ਨਹੀਂ ਬਣਾਇਆ, ਬਸ ਰੱਖੀ ਮਿੰਦੀ ਲਾ ਕੇ ਆਈ ਸੀ, ਇਸੇ ਮੂਹਰੇ ਬੈਠੀ ਸੀ, ਪੋਜ ਕਰੀ ਜਾਂਦੀ ਸੀ।
ਉਹ ਮੇਰੇ ਜੋਗੀ ਤਾਂ ਬਣਾ ਦੋ, ਮੈਨੂੰ ਤਾਂ ਪਰੌਂਠੇ ਲਾ ਦੋ ਮੂਲੀਆਂ ਵਾਲੇ ਦੋ।
ਉਸੇ ਤੋਂ ਲੈ ਲੈ ਸੌਕਰ ਤੋਂ, ਉਹੀ ਦੇਊਗੀ ਤੈਨੂੰ ਨਾਣ।
ਹੂੰ ਜੇ ਕਹਿ ਰੋਟੀ ਦੇਤੀ ਤਾਂ ਕਹਿ ਦੀ ਬਾਪੂ ਜੀ,
ਓਹੋ,
ਹਾਂ, ਜਮਾ ਨਹੀਂ ਦਿੰਦੀ ਉਹ ਰੋਟੀ। ਰੋਟੀਆਂ ਪਕਾਉਣ ਵਾਲੇ ਹੱਥ ਦੇਖਿਆ ਉਹਦੇ, ਐਡੇ ਐਡੇ ਨਹੁੰ ਵਧਾਈ ਫਿਰਦੀ ਆ।
ਮੇਰੇ ਤੋਂ ਬਗੈਰ ਕੋਈ ਨਹੀਂ ਰੋਟੀ ਦਿੰਦਾ।
ਆ ਜਿਹੜੀ ਭੂਰੇ ਕੀ ਬਹੂ ਆ ਨਾ, ਗਾਜਰ ਵਾਲੇ ਪਰੌਂਠੇ ਬਣਾਉਣ ਜਾਣਦੀ ਆ ਭਾਈ ਉਹ।
ਹਾਂ, ਇਹ ਵੀ ਜਾਣਦੀ ਆ।
ਜਾਣਦੀ ਆ ਤੂੰ? ਮਿੱਠੇ ਮਿੱਠੇ ਬਣਾਉਂਦੀ ਆ।
ਜਾ ਕੇ ਉਹਨੂੰ ਕਹਿ ਕੇ ਦੇਖੋ ਇੱਕ ਵਾਰੀ, ਜਿਹਨੂੰ ਤੈਨੂੰ ਦੇ ਹੀ ਦਿੱਤੀ ਪਰੌਂਠੇ ਬਣਾ ਕੇ।
ਉਹ ਤਾਂ ਮੂਲੀਆਂ ਵਾਲੇ ਬਣਾ ਕੇ ਦਊ।
ਚੱਲ ਕੋਈ ਨਹੀਂ, ਉਹਦੇ ਹੱਥੋਂ ਖਾ ਲਓ ਫਿਰ ਜਾਓ।
ਬੇ ਉਹ ਮੂਲੀਆਂ ਨੂੰ ਕੀ, ਉਹਦੇ ਨਹੁੰ ਦੇਖ ਲੈ, ਰੋਟੀ ਰੋਟੀ ਵਾਲੇ ਨਹੁੰ।
ਹੂੰ, ਹੱਥ ਉੱਥ ਤਾਂ ਘੱਟ ਹੀ ਨਾ, ਐ ਤਾਂ ਧੋਂਦੀ ਐ ਖੈਰ।
ਬੇ ਐ ਨਹੀਂ ਕਹਿੰਦੀ, ਐ ਥੋੜੀ ਕਹਿੰਦੀ ਆ ਵਿੱਚ ਟੱਟੀ ਫਸੀ ਹੋਈ ਆ, ਐ ਕਹਿੰਦੀ ਆ ਵਧਾਈ ਜਾਂਦੀ ਆ, ਕੰਮ ਵਾਲੇ ਨਹੁੰ ਨਹੀਂ ਹੈਗੇ ਉਹਦੇ।
ਹਾਂ ਹਾਂ, ਉਹ ਚੜਾ ਲਿਆ ਕਰੂ, ਦਸਤਾਨਾ ਲਿਆ ਦੂੰ ਮੈਂ, ਮੈਸਾਂ ਵਾਲਾ ਡੰਗਰਾਂ ਵਾਲਾ, ਉਹ ਚੜਾ ਕੇ ਪਕਾ ਦੂ।
ਇਹ ਕਿਵੇਂ ਸਮਝੂਗਾ ਨਹੀਂ ਬੁੜਾ ਆਪਣਾ।
ਕੀ ਬਣੂਗਾ ਆਪਣੇ ਟੱਬਰ ਦਾ ਨਹੀਂ।
ਸਾਰੇ ਕਮਲੇ ਇਕੱਠੇ ਹੋ ਗਏ, ਮੈਂ ਹੀ ਇਕੱਲੀ ਸਿਆਣੀ ਆ ਜਾਂ ਤੂੰ ਸਿਆਣੀ ਆ ਮਾੜੀ
ਹੂੰ
ਕੋਈ ਭੁਜੀਆ ਭਾਜੀਆ ਲਿਆ ਦੋ, ਬਿਸਕੁਟ, ਭੁੱਖ ਲੱਗੀ ਪਈ ਐ।
ਜੀ। ਬੇ ਰੋਟੀ ਨਾਲ ਹੀ ਭਰੂਆ ਢਿੱਡ,
ਕੋਈ ਨਹੀਂ, ਮੈਂ ਪਕਾਉਣੀ ਹੈ ਫਿਰ।
ਇਹੀ ਪਕਾਊਗੀ, ਉਹ ਨਹੀਂ ਲਾ ਕੇ ਦਿੰਦੀ ਰੋਟੀਆਂ।
ਪਕਾ ਦੇ ਭਾਈ, ਨਹੀਂ ਡਬਲ ਰੋਟੀਆਂ ਹੀ ਦੇ ਦਿਓ ਆ।
ਵੇ ਕੀ ਕਹਿਣਾ ਬੇ ਤੂੰ, ਮੈਨੂੰ ਲੱਗਦਾ ਇਹਨੂੰ ਵੀ ਦਬੱਲੇਗਾ ਸਿਆਣੀ ਨੂੰ।
ਮੈਂ ਤਾਂ ਕਹਿੰਦਾ ਦਾੜ ਹੀ ਦੁਖ।
ਕੋਈ ਨਹੀਂ ਬਾਪੂ ਜੀ, ਮੈਂ ਦਿੰਨੀ ਹਾਂ ਰੋਟੀ ਤੁਹਾਨੂੰ, ਜਾਓ ਤੁਸੀਂ।
ਡਬਲ ਰੋਟੀਆਂ ਲਿਆ ਦਿਓ ਭਾਈ,
ਕੋਈ ਨਹੀਂ, ਮੈਂ ਪਕਾ ਦਿੰਨੀ ਹਾਂ ਰੋਟੀ।
ਪੁੱਤ ਗੱਲ ਸੁਣ, ਇਹਦੀਆਂ ਗੱਲਾਂ ਤੇ ਗੌਰ ਨਾ ਕਰਿਆ ਕਰੇ, ਤਾਂ ਉਹੀ ਮਰੀ ਜਾਂਦਾਗਾ।
ਨੱਪ ਕੇ ਜੇ ਖਾ ਲੂੰਗਾ ਮੈਂ।
ਉਹ ਤਾਂ ਮੈਨੂੰ ਪਤਾ ਹੀ ਆ।
ਹਾਂ
ਮੈਨੂੰ ਤਾਂ ਐਂ ਲੱਗਦਾ ਕਦੇ ਕਦੇ ਮੇਰੇ ਦਿਮਾਗ ਤੇ ਲੋਡ ਪੈ ਗਿਆ ਹੁੰਦਾ।
ਹਾਂ, ਤੇਰੇ ਤਾਂ ਗੈਸ ਚੜੀ ਪਈ ਆ, ਪਿਸ਼ਾਬ ਦੀ ਕਰ ਲਿਆ ਕਰ, ਮੂਤ ਲਿਆ ਕਰ, ਬੰਨ ਪੈ ਜਾਂਦਾ ਹਫਤਾ ਹਫਤਾ ਤੈਨੂੰ
ਚੰਗਾ।
ਨਹੀਂ ਆਪਣਾ ਤਾਂ ਆਵਾ ਹੀ ਉੱਤੇ ਪਿਆ ਸਾਰਾ।
ਸਾਰਾ। ਇਹਨੂੰ ਜਿਹੜੀ ਗੱਲ ਕਹਿੰਦੇ ਆ ਉਸ ਗੱਲ ਤੇ ਨਹੀਂ ਆਉਂਦਾ।
ਕੀ ਬਣੂਗਾ ਟੱਬਰ ਦਾ ਆਪਣੇ ਦਾ ਸਾਰੇ ਦਾ।
ਹਾਂ, ਇਹਨੂੰ ਆਖੀ ਜਾਂਦੇ ਆ ਵੀ ਉਹ ਬੇਕਾਰ ਆ, ਬੇਕਾਰ ਆ, ਬੇਕਾਰ ਆ, ਗੱਲ ਹੀ ਨਹੀਂ ਸੁਣਦਾ। ਪਤਾ ਨਹੀਂ ਇਹਦੀ ਵੀ ਸਿਰ 'ਚ ਨਾ ਕੁਛ ਕਰਾਤਾ ਹੋਵੇ ਬੈਤਲ ਨੇ।
ਕੀ ਭੈਣੇ, ਇਹ ਤਾਂ ਕੁਛ ਕਰਾਉਂਦੀ ਆ, ਅੰਦਰ ਬੈਠੀ ਫੋਨਾਂ ਤੇ ਗੱਲਾਂ ਕਰਦੀ ਆ, ਕਿਤੇ ਕੁਛ ਕਿਤੇ ਕੁਛ। ਹੋਰ ਕੁਛ ਨਹੀਂ ਫੜਨਾ, ਰੋਟੀ ਫੜਾਵੇ, ਕੁਛ ਨਹੀਂ ਫੜਨਾ ਉਹਦੇ ਹੱਥੋਂ, ਐ ਨਹੀਂ ਪਤਾ ਕੁਛ ਪਾ ਕੇ ਦੇ ਦੇ ਰੋਟੀ 'ਚ।
ਇਹ ਤਾਂ ਪੁੱਤ, ਇਹ ਤਾਂ ਬਾਲਾ ਤਕੜਾ ਚੰਦ ਚ। ਮੈਂ ਕਿੱਥੇ ਫੜਦੀ ਉਹਦੇ ਹੱਥੋਂ, ਇਹ ਤਾਂ ਪੁੱਤ ਹੋਰ ਚੰਦ ਚੜਾਉਣ ਨੂੰ ਫਿਰਦੀ ਸੀ।
ਹਾਂ, ਜੇ ਕੁਛ ਫੜਾਵੇ ਨਾ ਹੱਥ 'ਚ, ਪਹਿਲਾਂ ਚੈੱਕ ਕਰਵਾਵੀਂ ਸਮਾਰ ਕੇ ਮੈਨੂੰ।
ਗੱਲ ਸੁਣ ਲੈ ਬੈਲੇ, ਇਹ ਤਾਂ ਹੋਰ ਚੰਦ ਚੜ੍ਹਨ ਨੂੰ ਫਿਰਦੀ ਸੀ ਕੋਈ।
ਹਾਂ, ਕੀ
ਜਦੋਂ ਮੈਂ ਇਹ ਨਵੀਂ ਨਵੀਂ ਆਈ ਆ, ਇਹ ਤਾਂ ਆਪਦੀ ਮਾਂ ਹੀ ਇੱਥੇ ਬਿਠਾਈ ਰੱਖੇ ਕਰੇ ਬੁੜੇ ਕੋਲੇ।
ਤਾਂ ਮੈਂ ਕੁੱਟ ਕੇ ਦਬੱਲੀ ਆ, ਬੁੜਾ ਵੀ ਉਹਦੇ ਕਣੀ ਝਾਕਣ ਲੱਗ ਗਿਆ ਸੀ। ਲੰਡੀ ਲੁੱਚੀ ਆ, ਇੱਥੇ ਪਾ ਲਿਆ ਕਰ ਸੁਰਮਾ ਤੜਕੇ ਅੱਖਾਂ 'ਚ।
ਮੈਨੂੰ ਲੱਗਦਾ ਉਹ ਵੀ ਲੰਡਰੀ ਸੀ ਇਹਦੇ ਕਰਕੇ।
ਉਹਨੇ ਤਾਂ ਸਾਰਾ ਪਿੰਡ, ਕੀ ਦੱਸਾਂ ਤੈਨੂੰ ਮੈਂ, ਸਾਰਾ ਪਿੰਡ ਕੱਢਤਾ।
ਨਹੀਂ, ਮੈਨੂੰ ਪਤਾ ਹੀ ਆ, ਜਿਹੇ ਜੀ ਕਹਿੰਦੇ ਹੁੰਦੇ, ਜਿਹੇ ਜੀ ਕੋਕੋ ਉਸੇ ਬੱਚੇ।
ਹਾਂ, ਇਹ ਵੀ ਲੰਡੀ ਲੁੱਚੀ ਸੀ ਪੁੱਤ, ਭੱਜ ਕੇ ਆਈ ਹੈ ਮੁੰਡੇ ਨਾਲੇ, ਊਂ ਹੀ ਮਗਰੋਂ ਵਿਆਹ ਕਰਾਇਆ ਪੰਚਾਇਤ 'ਚ।
ਹਾਂ, ਪਤਾ ਹੀ ਆ। ਨਹੀਂ ਮੰਮੀ, ਪਤਾ ਲੱਗ ਜਾਂਦਾ ਤੀਵੀਂ ਦਾ ਕਿਵੇਂ ਦੀ ਕਿਵੇਂ ਦੀ ਨਹੀਂ।
ਹਾਂ
ਆਪਾਂ ਨੂੰ ਤਾਂ ਇੰਨਾ ਟਾਈਮ ਹੋ ਗਿਆ ਇਹਦੇ ਨਾਲ ਰਹਿੰਦੀ ਨੂੰ, ਮੈਨੂੰ ਤਾਂ ਹੁਣ ਵੱਧ ਪਤਾ।
ਹਾਂ, ਹੁਣ ਤੂੰ ਦੇਖ ਲੈ।
ਜੇ ਤੂੰ ਹੁੰਦੀ ਨਹੀਂ ਘਰੇ ਤਾਂ ਬਹੁਤ ਕੁਛ ਕਰਦੀ ਹੈ ਇਕੱਲੀ ਬਹਿ ਬਹਿ ਕੇ, ਹੋਰ ਸਿਆਣਿਆਂ ਨਾਲ ਗੱਲਾਂ ਕਰਦੀ, ਕਿਤੇ ਕੁਛ ਕਿਤੇ ਕੁਛ।
ਹਾਂ, ਇਹਦਾ ਦੁਬਾਰੇ ਕੀ ਕਰਦੀ ਹੈ
ਇਹ ਤਾਂ ਐ ਨਹੀਂ ਪਤਾ ਰੋਟੀ 'ਚ ਤਵੀਤ ਪਾ ਦੇਵੇ।
ਇਹ, ਆਹੀ ਤਾਂ ਕੰਮ ਕਰਦੀ ਹੈ ਸਾਰਾ।
ਹਾਂ, ਇਹਨੇ ਸਿੱਟਿਆ ਕੁਛ ਆਪਣੇ ਸਾਰੇ ਘਰ ਤੇ ਕਰਾ।
ਹੂੰ।
ਨਾ ਹਲੇ ਤੱਕ ਨਹੀਂ ਆਈ ਉਹ ਤਾਂ। ਲੈ ਆ ਲੈ,
ਆਹਾ, ਕਦੋਂ ਕਾਊ ਭਾਈ ਉਹ ਗੁੱਡੀ?
ਆਉਣ ਵਾਲੀ ਆ ਬਾਪੂ ਜੀ ਉਹ ਤਾਂ।
ਫਿਰ ਮੈਂ ਭੁਜੀਆ ਭਾਜੀਆ ਲਿਆ ਕੇ ਦੇਵਾਂ ਉਹਨੂੰ, ਬਿਸਕੁਟ ਕਰੀਮ ਵਾਲੇ।
ਬਿਸਕੁਟ ਭੁਜੇ ਤਾਂ ਬਾਪੂ ਜੀ ਸਾਰੇ ਹੀ ਖਾਂਦੇ ਨੇ, ਤੁਸੀਂ ਸਮੋਸੇ ਲੈ ਕੇ ਆਓ।
ਸਮੋਸੇ ਵੀ ਲਿਆ ਦੇਣਾ।
ਹਾਂ, ਚਾਹ ਨਾਲ।
ਬਿਸਕੁਟ ਬਾਲੇ ਵਧੀਆ ਨੇ, ਚਿੱਟੀ ਚਿੱਟੀ ਕਰੀਮ ਲੱਗਦੀ ਉੱਤੇ ਭਾਈ।
ਸ਼ਰਮ ਨਹੀਂ ਮੰਨਦਾ ਬਾਪੂ ਜੀ, ਕਹੇ ਜਿਹੀਆਂ ਗੱਲਾਂ ਕਰਦੇ ਹੋ।
ਮੈਂ ਤਾਂ ਕਰੀਮ ਵਾਲੇ ਬਿਸਕੁਟ ਕਿਹਾ, ਉਹ ਲਿਆ ਦੂੰ ਭਾਈ।
ਲਿਆ ਦੋ ਫਿਰ, ਕਰੀਮ ਵਾਲੀ ਲਿਆ ਦੋ ਫਿਰ।
ਹਾਂ ਹਾਂ, ਤੇ ਮੇਰੇ ਵਾਸਤੇ ਰੋਟੀ ਰੋਟੀ ਪਕਾਉਣ ਦੇ ਭਾਈ ਇੱਕ ਅੱਧੀ।
ਹਾਂ, ਮੈਂ ਤਾਂ ਬਾਪੂ ਜੀ ਦਰਦ ਪਤਾ ਨਹੀਂ ਕਿਵੇਂ ਇੱਥੇ ਹੀ ਹੋਈ ਜਾਂਦਾ ਗਾ ਕਦੋਂ ਦਾ, ਤਾਂ ਕਰਕੇ ਮੈਂ ਤਾਂ ਜੀ ਨਹੀਂ ਕਰਿਆ, ਤਾਂ ਮੈਂ ਬਾਹਲਾ ਬੋਲੇ ਬੋਲੀ ਨਹੀਂ, ਹਰ ਕੇ ਅੰਦਰ ਆ ਕੇ ਬਹਿ ਗਈ ਮੈਂ ਤਾਂ।
ਉਹ ਤਾਂ ਨਹੀਂ ਭਾਈ ਬੱਚਾ ਬੁੱਚਾ ਠਹਿਰ ਗਿਆ?
ਸ਼ਰਮ ਮੰਨ ਨਾ ਬਾਪੂ ਜੀ, ਕਹੇ ਜਿਹੀਆਂ ਗੱਲਾਂ ਕਰਦਾਗਾ ਤੂੰ।
ਉਹ ਮੈਂ ਤਾਂ ਊਂ ਪੁੱਛਦਾ ਭਾਈ, ਜਵਾਕ ਇੱਕ ਤਾਂ ਕਰ ਲੋ ਹੁਣ।
ਕਰ ਲੋ ਜਵਾਕ, ਕੋਈ ਨਹੀਂ ਕਰ ਲਾਂਗੇ ਜੇ ਚਿੱਤ ਕਰਦਾ। ਜੇ ਤੈਨੂੰ ਬਾਹਲੀ ਜਵਾਕ ਦੀ ਆਪਦੇ ਇੱਦੇ ਕਰਦੇ।
ਭਾਈ ਉਹ ਤਾਂ ਹੁਣ ਕਿੱਥੇ, ਉਹ ਤਾਂ ਤਾਂ ਹੁਣ ਟਰਾਂਸਫਾਰਮ ਫੇਲ ਹੋਇਆ ਪਿਆ,
ਆਪਰੇਸ਼ਨ ਹੀ ਕਰਵਾਇਆ ਹੂ, ਆਪਰੇਸ਼ਨ ਦੁਬਾਰੇ ਖਲਾ ਲਓ।
ਫਿਊਜ਼ ਹੋ ਗਈ ਉਹ ਤਾਂ ਭਾਈ।
ਰੋਜ਼ ਹੋ ਗਈ। ਚੰਗਾ, ਤੇਰੇ ਨਾਲ ਕੌਣ ਕਰੇ ਲੁੱਚ ਬਣੇ।
ਅੱਛਾ, ਮੈਨੂੰ ਐਂ ਦੱਸ ਦੇ ਕੀ ਕੁਛ ਲਿਆਵਾਂ ਭਾਈ? ਇੱਕ ਤਾਂ ਸਮੋਸੇ ਲਿਆਦਾ, ਹੋਰ ਕੀ ਲਿਆਵਾਂ ਭਾਈ?
ਸਮੋਸੇ ਲਿਆ ਦੋ, ਬਿਸਕੁਟ ਭੁਜੀਏ ਲਿਆ ਦੋ ਕਰੀਮ ਵਾਲੀ।
ਕਰੀਮ ਵਾਲੇ ਲਿਆਵਾਂ ਭਾਈ?
ਹਾਂ ਹਾਂ, ਕਰੀਮ ਵਾਲੀ ਲਿਆ ਦੋ, ਚਿੱਟੀ ਵਾਲੀ ਲਿਆ ਦੋ, ਚਾਹੇ ਜਿ- ਤੁਹਾਡਾ ਜਿਹੇ ਜੀ ਥੋ ਤੁਸੀਂ ਜੀ ਕਰਦਾ ਤੁਸੀਂ ਉਹੇ ਜਿਹੀ ਲਿਆ ਦੋ।
ਚਿੱਟੀ ਕਰੀਮ ਵਾਲੇ ਲਿਆਉਂ। ਚੰਗਾ ਭਾਈ ਚੰਗਾ।
ਹਾਂ, ਹੋਰ ਮੇਰੀ ਭੈਣ ਆਉਣ ਵਾਲੀ ਹੈ ਤੇਰੀ ਸੌ ਸੁੱਖਾਂ ਦੀ।
ਮੈਂ ਨਹੀਂ ਦੇਖੀ ਭਾਈ ਤੇਰੀ ਭੈਣ।
ਬਾਹਲੀ ਸੋਹਣੀ ਆ ਉਹ ਤਾਂ। ਹੋਰ ਉਹ ਤਾਂ ਬਾਹਲੀ ਸੋਹਣੀ ਆ, ਗੱਲਾਂ ਕੀ ਮਾਰਦੀ ਅਟਕਿਆ ਅਟਕਿਆ ਬਾਪੂ ਜੀ।
ਅੱਛਾ, ਚੱਲ ਵਧੀਆ, ਮੇਰਾ ਜੀ ਲੱਗਿਆ ਲੱਗਦਾ।
ਹੋਰ ਜੇ ਕਿਤੇ ਆਪਣਾ ਚੱਪਾ ਨਾ ਵਿਆਹਿਆ ਹੁੰਦਾ ਫਿਰ ਮੈਂ ਉਹਦਾ ਰਿਸ਼ਤਾ ਚੱਪੇ ਨੂੰ ਕਰਾ ਦਿੰਦੀ, ਆਪਾਂ ਨੂੰ ਨਾਲੇ ਘਰੇ ਲੜਾਈ ਪਾਉਣ ਦੀ ਲੋੜ ਹੀ ਨਹੀਂ ਸੀ।
ਹਾਂ ਹਾਂ,
ਹਾਂ, ਮੈਂ ਤਾਂ ਕਹਿੰਦੀ ਹਾਂ, ਹੁਣ ਵੀ ਜੇ ਇਹ ਤਲਾਕ ਦੇ ਦੇ ਆਪਾਂ ਹੁਣ ਵੀ ਕਰ ਦਿੰਨੇ ਉੱਤਾ ਥੱਲਾ।
ਮੈਂ ਦੇਖ ਲੂੰ ਤਲਾਕ ਭਾਈ।
ਨਹੀਂ ਬਾਪੂ ਜੀ, ਤੂੰ ਤੁਹਾਡੀ ਉਮਰ ਵਾਲੀ ਵੱਡੀ ਆ, ਹੁਣ ਤੁਹਾਡੇ ਨਾਲ ਸੋਹਣੀ ਲੱਗਦੀ ਆ, ਕਹੇ ਜਿਹੀਆਂ ਗੱਲਾਂ ਕਰਦੇ ਹੋ।
ਇਹ ਚੱਲ ਚੰਗਾ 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 ਚੰਗਾ।
ਹੋਰ
ਇੱਕ ਤਾਂ ਗੁੱਸੇ ਵਾਲੇ ਹੁੰਦੇ ਹੋ ਭਾਈ। ਚੱਲ ਮੈਂ ਲਿਆਉਣਾ ਫਿਰ, ਠੀਕ ਹੈ, ਲਿਆਉਣਾ ਲਿਆਉਣਾ।
ਗੁੱਸੇ ਵਾਲੇ ਹੁੰਦੇ। ਵਾਹ ਜੀ, ਚਾਦਰੇ 'ਚ ਸਾਰਾ ਕੁਝ ਖੜਾ ਹੋਇਆ ਪਿਆ, ਸ਼ਰਮ ਨਹੀਂ ਮੰਨਦਾ ਚੌੜਾ।
ਓਏ ਕਿਹੜਾ ਆ ਗਿਆ ਇਹ?
ਤੁਸੀਂ ਕੌਣ ਹੋ ਭਾਈ?
ਤੁਸੀਂ ਕੌਣ ਜੀ?
ਮੈਂ ਇਹਨਾਂ ਦਾ ਬੁੜਾ ਭਾਈ।
ਅੱਛਾ, ਤੇ ਮੇਰੀ ਭੈਣ ਵਿਆਹੀ ਹੋਈ ਇੱਥੇ, ਤੁਹਾਨੂੰ ਪਤਾ ਨਹੀਂ?
ਹਾਂ। ਅੱਛਾ ਅੱਛਾ, ਤੁਸੀਂ ਹੋ।
ਹਾਂਜੀ,
ਕੀ ਨਾਂ ਤੁਹਾਡਾ ਭਾਈ?
ਮੇਰਾ ਨਾਂ ਸਿਮਰਨ।
ਅੱਛਾ ਅੱਛਾ, ਸਾਡੇ ਘਰੇ ਤਾਂ ਭਾਈ ਸਰਕਾਰ ਹੀ ਆ ਗਈ। ਅੰਦਰ ਲਾ ਚੱਲੋ ਭਾਈ, ਸਕੂਟਰੀ ਹੀ ਜੀ। ਆਹ ਚਿੱਟੀ ਚਿੱਟੀ ਪਈ ਹੈ ਭਾਈ।
ਨਹੀਂ, ਬਸ ਖੜੀ ਰਹਿਣ ਤੋਂ ਬਾਅਦ ਚ ਲੈ ਜਾ ਕੋਈ ਨਹੀਂ। ਅੱਛਾ
ਹਾਂ, ਨਾ ਨਾਲ ਹੀ ਲੈ ਚੱਲੋ ਭਾਈ, ਅੰਦਰ ਲਾ ਦਿਓ।
ਅੱਛਾ, ਠੀਕ ਹੈ।
ਹਾਂ, ਰੰਗ ਕਾਲਾ ਹੋ ਜੂ। ਹਾਂ ਚਲੋ, ਮੈਂ ਤੁਹਾਨੂੰ ਦੱਸਦਾ। ਆ ਆ ਮੋੜ ਜਿੱਤੇ ਲਾ ਦਿਓ ਭਾਈ। ਇੱਧਰ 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 ਹੀ ਲਾ ਦੇ ਭਾਈ।
ਹਾਏ,
ਵੇ ਚੌਰਿਆ, ਵੇ ਕੁੜੀ ਦੇ ਉੱਤੇ ਡਿੱਗਦਾ ਉਹਨਾਂ ਤੋਂ।
ਹਾਏ,
ਉਹ ਬ੍ਰੇਕ ਪਾਲੇ ਭਾਈ, ਤ- ਤਕੜੇ ਨੇ ਕੁੜੀ ਦੇ ਸਕੂਟਰੀ।
ਬੜੇ ਨੇ
ਨਾਲੇ ਆ ਕੌਣ ਹੈਗੀ?
ਇਹ ਆਪਣੀ ਉਹ ਹੈ, ਕੁੜੀ ਦੀ ਨੂੰਹ ਦੀ ਭੈਣ ਹੈ।
ਦੀਪ ਪਰਾਂ ਰਹਿ ਮੀਗਣ ਮੂੰਹੀ ਜੀ, ਉੱਤੇ ਚੜਦੀ ਆਉਂਦੀ ਆ।
ਸਤਿ ਸ੍ਰੀ ਅਕਾਲ ਮਾਸੀ ਜੀ।
ਭੈਣ ਹੋਊਗੀ ਉਹਦੀ ਹੋਊਗੀ, ਸਾਡੀ ਕੀ ਲੱਗਦੀ ਆ?
ਐ ਨਹੀਂ ਕਰ,
ਹਾਏ ਨੀ, ਕੈਸੀ ਸਟੂਲੇ ਵਰਗੀ ਜਨਾਨੀ ਐ, ਇਹ ਬੋਲਣ ਦੀ
ਐ ਥੋੜਾ।
ਦੇ
ਨੀ ਲੱਖਣ ਹੈਗਾ ਇਹਨੂੰ।
ਇਹ ਤਾਂ ਉਹੀ ਮਾਰਦੇ ਆ ਭਾਈ।
ਲੈ ਸਾਡੇ ਘਰੇ ਆ ਕੇ ਸਾਨੂੰ ਹੀ ਮੰਦਾ ਬੋਲੀ
ਹਾਂ ਦੇਖ ਲੈ
ਨੀ ਤੂੰ ਕੌਣ ਆਉਣੀ ਬੋਲਣ ਵਾਲੀ?
ਜਾਂਦੀ ਦੋਨਾਂ ਨੂੰ। ਹਾਂ, ਇਹਦੀ ਸੱਸ ਦੀ ਭੈਣ ਨੂੰ ਵੀ ਕਿੱਥੇ ਆ ਨੀ ਤੂੰ?
ਉਹ ਭਾਈ ਇਹ ਤਾਂ ਲੜ ਕੇ ਹਟੀਆਂ ਨੇ। ਕੋਈ ਨਾ, ਆਇਆ ਤੂੰ ਬੈਠ ਭਾਈ।
ਹਾਂ, ਲੜ ਕੇ ਹਟੀਆਂ ਨਾਲੇ
ਵੇ ਚੌਰਿਆ ਤੂੰ
ਖੜ ਜਾ ਤੂੰ, ਕੁਛ ਨਹੀਂ ਹੁੰਦਾ।
ਹੋਰ।
ਬੈਠ ਭਾਈ ਬੈਠ।
ਐ ਨਹੀਂ ਪਤਾ ਵੀ ਰਿਸ਼ਤੇਦਾਰਾਂ ਨੂੰ ਕਿਵੇਂ ਬੋਲੀ ਤੂੰ ਸਾਡੇ ਘਰੇ ਆ ਕੇ
ਕੁੜੀ ਦੇ ਉੱਤੇ ਚੜਦਾ ਹਾਂ।
ਬੇਬਾਦ ਸਕੂਟਰੀ ਚੜਾ ਦੂੰਗੀ ਉੱਤੇ।
ਆ ਕੇ ਸਾਡੀ ਬਿੱਲੀ ਸਾਨੂੰ ਮਿਆਉ।
ਹਾਂ ਲੇਲੇ ਮੂੰਹੀ ਜੀ ਨਾ ਹੋਵੇ ਤਾਂ।
ਕੋਈ ਨਾ, ਬਿਸਕੁਟ ਲੈਣ ਹੀ ਜਾਂਦਾ ਸੀ ਬਈ ਮੈਂ ਤਾਂ।
ਅੱਛਾ ਜੀ, ਹੋਰ ਤੁਸੀਂ ਠੀਕ ਹੋ?
ਇਹਨੂੰ ਚੜਾ ਦੋ ਉੱਤੇ ਇਹਦੇ।
ਹਾਂ ਹਾਂ ਠੀਕ ਹੈ। ਉਹ ਕੋਈ ਇਹ-
ਵੇ ਲੱਕ ਨੂੰ ਹੱਥ ਕਦੋਂ ਮਾਰ ਰੱਖਿਆ ਸੀ ਕੁੜੀ ਦੇ?
ਉਹ ਮੈਂ ਤਾਂ ਐਂ ਕਹਿੰਦਾ ਸੀ ਸਕੂਟਰੀ ਅੰਦਰ ਲਾ ਦੇ।
ਲਾ ਦੇ। ਇਹ ਇਹ ਸਾਰਾ ਜਾਣਦੀ ਆ ਬੈਤਲ ਘਰ ਜਾਣ ਕੇ ਭਾਇਆ ਤੈਨੂੰ ਇਹਨੇ।
ਮੈਂ ਆਪ ਬੈਠੇ ਆ।
ਬੈਠਿਆ ਆਪ ਆਪ ਬੈਠਿਆ
ਨੀ ਕਿਵੇਂ ਤੂੰ ਟੈਂਪੂ ਵਾਂਗੂ ਬੋਲੀ ਜਾਨੀ ਪੜ ਪੜ ਹੈ?
ਐ ਨਹੀਂ ਕਰਦੇ।
ਹਾਏ ਜਮਾ ਹੀ ਨਹੀਂ ਅਕਲ ਹੈਗੀ ਨੀ ਮਾਂ, ਜਮਾ
ਵਿਆਹ ਘਰ ਦਾ ਮੈਨੂੰ ਪਤਾ ਸੀਗਾ ਵੀ ਕਿਹਦਾ ਘਰ ਇਹ।
ਪਰਾਂ ਹਟ।
ਹੀ ਨਹੀਂ ਅਕਲ ਹੈਗੀ।
ਪਰਾਂ ਘਰ।
ਹਾਂ, ਤੈਨੂੰ ਬੋਲਣ ਦੀ ਤੇਰੀ ਮਾਂ ਨੇ ਤੈਨੂੰ ਅਕਲ ਨਹੀਂ ਦਿੱਤੀ?
ਤੈਨੂੰ ਨੀ ਸਿਖਾਈ ਤੂੰ ਕੁੜੀ ਨੂੰ ਬਿੰਦਕ ਪਿੱਛੋਂ ਕੁੱਟਦੀ ਨੀ ਸਾਡੀ ਨੂੰ ਹੈ?
ਨੀ ਬੈਤਲੇ ਉਹਨੇ ਸਾਨੂੰ ਦੋਨਾਂ ਜਾਣਾਂ ਨੂੰ ਕੁੱਟਿਆ ਉਹਨੇ।
ਚ-
ਉਹਨੇ ਤਾਂ ਮੈਨੂੰ ਫੋਨ ਕਰਕੇ ਕਿਹਾ ਤੁਸੀਂ ਕੁੱਟਿਆ ਉਹਨੂੰ।
ਆਪਦੀ ਮਾਂ ਵਰਗੀ ਤੇਰੇ ਵਰਗੀ ਲੰਡੀਆਂ ਰੋਚੀਆਂ ਤਾਂ ਹੈਗੀਆਂ ਤੁਸੀਂ।
ਨਹੀਂ ਫਿਰ ਜਿਹੇ ਜੀ ਉਹ ਆਹੋ ਜੀ ਆ।
ਨੀ ਲੰਡੀ ਲੁੱਚੀ ਤੂੰ, ਲੰਡੀ ਲੁੱਚੀ ਤੇਰੀ ਮਾਂ, ਲੰਡੀ ਲੁੱਚੀ ਤੁਹਾਡੀ ਨੂੰਹ।
ਬਾਲਾ ਨਾ ਬੋਲ ਸਾਡੇ ਘਰੇ।
ਹਾਂ।
ਚਲੋ ਭਾਈ ਐ ਨਾ ਕਰੋ, ਐ ਨਾ ਕਰੋ, ਵਿਚਾਰੀ ਚ ਰਿਸ਼ਤੇਦਾਰ ਹੈ।
ਨੀ ਮੇਰੀ ਭੈਣ ਕਿੱਧਰ ਗਈ?
ਆ ਜੀ ਆਉਂਦੀ ਹੈ ਭਈ। ਪਹਿਲਾਂ ਦੁੱਧ ਪੀਈਏ ਕਿ ਲੱਸੀ ਪੀਓਗੇ?
ਨਹੀਂ, ਮੈਂ ਤਾਂ ਚਾय ਪੀਣੀ ਹੁੰਦੀ ਜੀ।
ਤੈਨੂੰ ਹੁਣ ਨਾ ਪਿਆ ਦੀਏ ਕੌਫੀ।
ਹੈ ਨਹੀਂ ਦੁੱਧ ਸਾਡੇ ਤੋਂ ਮੁੱਕ ਗਿਆ।
ਕਿਹੜੀ ਲੱਸੀ ਵੇ?
ਇਹਨੂੰ ਤੋਰੋ ਪਹਿਲਾਂ ਬਾਪੂ ਨੂੰ, ਤੋਰੋ ਇੱਥੋਂ, ਤੇ ਤੋਰੋ ਬਾਪੂ ਨੂੰ, ਤੋਰੋ ਪਹਿਲਾਂ।
ਹਾਂ ਚੱਲ ਇੱਥੋਂ ਸਾਡੇ ਘਰੋਂ ਨਿਕਲ।
ਮੈਂ ਸਕੂਟਰੀ ਕਹਿੰਦੀ ਅੰਦਰ ਜੇ ਲਾਣ।
ਕੋਈ ਨਹੀਂ ਲਾ ਦਾਂਗੇ, ਜਾਓ ਤੁਸੀਂ,
ਥੋੜੀ ਐਨੀ ਕੀ ਇੱਜ਼ਤ ਕਰਦੀਆਂ ਇਹ।
ਉਹ ਕੋਈ ਨਾ, ਪਿਆਰ ਵਾਲਾ ਕਰਦੀਆਂ ਨੇ ਭਾਈ।
ਜਾਓ ਬਾਪੂ ਜੀ ਤੁਸੀਂ ਜਾਓ, ਤੀਵੀਆਂ ਚ
ਹਾਂ,
ਬਹਿ ਜਾਣ ਦੇ, ਬਹਿ ਜਾਣ ਦੇ, ਘਰੇ
ਤੁਸੀਂ ਕੀ ਕਰਦੇ ਹੋ?
ਬਹਿ ਜਾ।
ਤਾਂ ਵੜਦਾ ਨਹੀਂ ਸਾਰਾ। ਬਹਿ ਜਾ ਤੇ
ਅੱਡ ਕੁਰਸੀ ਲਿਆ ਦਿੰਦੇ ਇਹਨੂੰ ਬਾਪੂ ਨੂੰ।
ਵੇ ਦੇਖ ਲਿਆ ਕਰ ਨੂੰਹਾਂ ਤੀਆਂ ਵਾਲਾ ਘਰ ਆ, ਕਿਉਂ ਤੂੰ ਜੱਬਲ
ਹਾਂ, ਮੈਂ ਕੀ ਕਿਹਾ? ਮੈਂ ਤਾਂ ਐ ਕਿਹਾ ਭਾਈ, ਅੱਖਾਂ ਜਿਹੀਆਂ ਸ਼ੁਰੂ ਤੋਂ ਹੀ ਆਏ ਨੇ ਭਾਈ।
ਹਾਂਜੀ, ਮੈਂ ਸ਼ੁਰੂ ਤੋਂ ਹੀ ਏਦਾਂ ਸੀਗੀ।
ਪਿਛਲੇ ਜਨਮ ਚ ਬਿੱਲਾ ਬੁੱਲਾ ਹੋਏਗੀ ਭਾਈ।
ਨਹੀਂ, ਬਿੱਲੀ ਹੋਊਂਗੀ ਨਾ।
ਬਿੱਲੀ।
ਚੋਦੀ ਬਿੱਲੀ ਦੀ ਨਾਲੇ ਬਲੂੰਗੜੇ ਜੀ ਸਾਡਾ ਬੁੜਾ ਪੱਟੇਗੀ ਬੈਤਲੇ।
ਨਹੀਂ, ਉਹਦੀ ਉਮਰ ਦੇਖ ਲੈ, ਮੇਰੀ ਦੇਖ ਲੈ।
ਤੇਰੇ ਵਰਗੀਆਂ ਨਹੀਂ ਉਮਰਾਂ ਦੇਖਦੀਆਂ ਹੁੰਦੀਆਂ, ਤੇਰੇ ਵਰਗੀਆਂ ਤਾਂ ਬੁੜੇ ਕਰ ਲੈਂਦੀਆਂ।
ਬੇਵਾਲ ਹੈ। ਤੂੰ ਬੋਲਣ ਨੂੰ ਕੀ ਮਰਦੀ ਆ?
ਬੋਲਣ ਨੂੰ ਕੀ ਮਰਦੀ? ਤੂੰ ਵੀ ਅੱਖਾਂ ਵਾਲੀਆਂ ਦੇਖੀਆਂ ਨਾ ਇਹਦੀਆਂ।
ਹਾਂ।
ਮੈਂ ਤਾਂ ਐਂ ਕਹਿੰਦਾ ਕਾਲੀ।
ਤੂੰ ਅੱਜ ਆ ਕੇ ਮੇਰੀ ਸੱਸ ਦਾ ਕੀ ਮਾੜਾ ਚੰਗਾ ਦੇਖ ਲਿਆ?
ਹਾਂ, ਕੀ ਦੇਖ ਲਿਆ ਨੀ ਮੇਰਾ?
ਨਹੀਂ, ਬਹਿ ਜਾ। ਨੀ ਤੂੰ ਵੀ, ਤੇਰਾ ਹੀ ਪਤਾ ਹੈ, ਸਾਰਾ ਕੁਝ ਦੱਸਿਆ ਮੇਰੀ ਭੈਣ ਨੇ ਤੇਰੇ
ਤੂੰ ਅੱਜ ਆਈ ਆ।
ਕੀ
ਬਾਰੇ।
ਕਿਹਨੇ ਦੱਸਿਆ?
ਦੱਸਿਆ ਨੀ?
ਹਾਂ।
ਕੀ ਦੱਸਿਆ ਤੇਰੀ ਭੈਣ ਨੇ?
ਨੀ ਹੁੱਜਾ ਜੀ
ਉਹ ਬੱਸ ਕਰ ਜੋ,
ਜਿਹੇ ਜਿਹੀ ਭੈਣ ਉਹ
ਨਾ ਮਾਰ
ਹਾਂ,
ਜਿਹੀ ਇਹ ਆ।
ਮੇਰੇ।
ਉਹ ਰਿਸ਼ਤੇਦਾਰ ਆਏ ਨੇ, ਐਂ ਲੜਦੇ ਹੁੰਦੇ।
ਸਾਡੇ ਨਹੀਂ ਹੈਗੇ ਰਿਸ਼ਤੇਦਾਰ, ਉਹਨਾਂ ਦੇ ਹੋਣਗੇ, ਉਹ
ਗੱਲ ਸੁਣ ਵੇ, ਖਲਪਾੜ ਜੀ ਸਿਰੀ ਸਿਰ ਚੜਦੀ ਆਉਂਦੀ ਆ ਇਹ।
ਚੱਲ ਕੋਈ ਨੀ। ਹਾਂ, ਪਿਛਲੇ ਜਨਮ ਚ ਕਾਲੀ ਬਿੱਲੀ ਸੀ ਵਿਚਾਰੀ।
ਕਾਲੀ ਬਿੱਲੀ ਸੀ।
ਹਾਂ।
ਮੈਨੂੰ ਲੱਗਦਾ ਭਾਈ ਮੈਂ ਉਹਦਾ ਬਿੱਲ
ਹੈ।
ਓਏ ਕੀ ਬੋਲਣਾ
ਜਾਨਾ
ਹਾਏ ਹਾਏ, ਨਹੀਂ
ਚੋਰਿਆ?
ਜਾਨਾ, ਮੈਂ ਤਾਂ ਜਾਨਾ।
ਬਾਪੂ ਨੂੰ ਜਮਾ ਹੀ ਨਹੀਂ ਹੈਗੀ, ਟੀਵੀਆਂ 'ਚ ਬੈਠਾ ਮੈਂ।
ਨੀ ਭੈਣੇ, ਨੀ ਕਿੱਧਰ ਵਗ ਗਈ?
ਨੀ ਮਗਰ ਭਾਈ ਆਉਂਦੀ ਆ, ਤੇਰੇ ਪਾਸਾ ਨਹੀਂ ਪੂਸਾ ਨਹੀਂ ਉਹਨੂੰ ਫੜਾਈ ਆਉਂਦੀ ਸੀ।
ਹਾਏ ਹਾਏ, ਨੀ ਮੈਨੂੰ ਕੀ ਪਤਾ ਸੀ ਵੀ ਕੌਣ ਹੈ ਹੁਣ ਇਹ।
ਨਹੀਂ ਚੱਲ ਤੈਨੂੰ ਪਤਾ ਨਹੀਂ, ਤੂੰ ਐ ਤਾਂ ਦੇਖ ਲੈ, ਬੁੜਾ ਬੰਦਾ ਮੈਂ ਮਗਰ ਬਿਠਾਉਣ ਲੱਗੀ ਆ।
ਕੌਣ ਹੈ
ਲੈ ਫੇਰ ਕੀ ਹੋ ਗਿਆ, ਬਜ਼ੁਰਗ ਸੀਗਾ, ਚੜਾ ਲਿਆ, ਕੀ ਏ ਲੋੜਾ ਆ ਗਿਆ।
ਬਜ਼ੁਰਗ? ਐਂ ਚੜਾਉਣੀ ਹੋ ਉੱਤੇ ਬਜ਼ੁਰਗ ਚੜਾਉਣੀ ਹੋ ਤੁਸੀਂ?
ਉਹੀ ਦੱਸਾਂ, ਹਲਕੇ ਕੁੱਤੇ ਵਾਂਗੂ ਮਗਰ ਪੈ ਗਈਆਂ ਕੁੱਤੀਆਂ।
ਹਾਂ, ਜ਼ਬਾਨ ਤਾਂ ਤੁਹਾਡੇ ਕੋਲ ਕੋਈ ਝਾਕਦਾ ਨਹੀਂ, ਬੁੜੇ ਚੜਾਉਣੀ ਹੁਣ ਤੁਸੀਂ ਉੱਤੇ।
ਕੋਈ ਨਹੀਂ,
ਜਿਹੜੀ ਇੱਜ਼ਤਦਾਰ ਘਰਾਂ ਦੀਆਂ ਕੁੜੀਆਂ ਹੁੰਦੀਆਂ ਨਾ, ਉਹ ਨਹੀਂ ਇਹੋ ਜਿਹੀਆਂ ਹੁੰਦੀਆਂ।
ਹਾਂ
ਅੱਜ ਤਾਂ ਬਥੇਰੀ ਇੱਜ਼ਤ ਵਾਲੀਆਂ, ਤੁਸੀਂ ਲਾ ਕੇ ਟੰਗ ਰੱਖੀ ਕਿੱਲੇ ਤੇ।
ਹਾਂ, ਜਾਣਦੀ ਆ ਤੇਰੀ ਭੈਣ ਨੂੰ, ਨਾਲੇ ਤੂੰ ਤੇਰੀ ਮਾਂ ਦੇ।
ਨਹੀਂ ਬਹਿ ਜਾ ਨੀ।
ਇਹ ਅੱਜ ਆ ਕੇ ਬਾਹਲੀ ਚੌਧਰ ਕਰੀ ਜਾਂਦੀ ਆਪਣੇ ਤੇ
ਆ ਸਾਰੇ ਪਿੰਡ
ਤੂੰ ਸਾਡੇ ਘਰੇ
ਸੱਸ ਨੂੰਹਾਂ ਤੇ।
ਨਹੀਂ, ਸਾਰੇ ਪਿੰਡ 'ਚ ਚਰਚਾ ਤੇਰਾ ਪਤਾ ਹੀ ਆ।
ਚਰਚਾ।
ਹਾਂ,
ਪਤਾ ਹੀ ਹੈ ਸਾਡੇ ਤੇਰੀ ਭੈਣ ਦੇ ਪੂਰੇ ਚਰਚੇ ਨੇ।
ਪਹਿਲਾਂ ਤੂੰ ਐਂ ਦੱਸ, ਅਸੀਂ ਤੁਹਾਡੇ ਆਏ ਆ ਕਿ ਤੂੰ ਸਾਡੇ ਆਈ ਆ ਬੈਤਲੇ?
ਹਾਂ,
ਸਾਡਾ ਹੀ ਘਰ ਹੈ ਇਹ ਵੀ, ਸਾਡੀ ਕੁੜੀ ਵੀ ਆਈ ਇੱਥੇ।
ਵਿਆਹੀ ਆ, ਨਿਕਲ ਕੇ ਆਈ ਸੀ।
ਫਿਰ ਹੋਊਗੀ ਆਪਦੇ ਘਰੇ ਹੋਊਗੀ ਉਹ।
ਖੜ ਜਾ।
ਕੋਈ ਨਿਕਲ ਕੇ ਨਹੀਂ ਆਈ, ਸੇਰੇ ਨੇ ਵਿਆਹ ਕੇ ਲਈ ਸੀ, ਤੂੰ ਮੂਰੇ ਸੀਗੀ।
ਨਿਕਲ ਨਿਕਲ ਕੇ ਆਈ ਸੀ, ਕਹਿੰਦੀ ਆਈਲੈਟਸ ਕਰਨੀ ਆ, ਪਤਾ ਨਹੀਂ ਕਿਹੜੀ ਲੈਟਸ ਕਰਨੀ ਆ, ਉੱਥੋਂ ਨਿਕਲੀ ਸਾਡੇ ਮੁੰਡੇ ਨਾਲ।
ਨਿਕਲ ਕੇ ਆਈ ਸੀ। ਹੋਰ ਆ। ਉਹ ਤਾਂ ਕਹਿੰਦੀ ਮੈਂ ਸਮੋਸੇ ਖਾਣੇ ਆ, ਪਕੌੜੇ ਤਾਂ ਮੈਨੂੰ ਪਸੰਦ ਹੀ ਨਹੀਂ ਆਕੇ ਚੋਦੀ ਬਣੀ।
ਤੂੰ ਕਿਹੜਾ ਸਮੋਸਾ?
ਵਿਆਹ 'ਚ ਨਹੀਂ ਕਿਹਾ ਸੀ ਤੂੰ?
ਸਮ- ਨਹੀਂ ਤੁਸੀਂ ਕੁਛ ਨਹੀਂ, ਨਹੀਂ ਸਾਰਾ ਕੁਛ ਤਾਂ ਮੰਗ ਕੇ ਇਕੱਠਾ ਕੀਤਾ ਸੀ ਤੁਸੀਂ।
ਨਹੀਂ ਬਹਿ ਜਾ ਨੀ।
ਪੰਚਾਇਤ ਨੇ ਵਿਆਹ ਕੀਤਾ ਉਹਦਾ ਬੈਤਲ ਦਾ, ਨਿਕਲਦੀ ਨਿਕਲਦੀ ਬਚੀ ਹੈ।
ਕਿੱਧਰ ਮੂੰਹ ਲੱਗ ਗਈਆਂ ਸਵੇਰੇ ਸਵੇਰੇ ਮੇਰੇ।
ਮੂੰਹ ਤਾਂ ਤੂੰ ਲੱਗੀ ਹੈ ਸਾਡੇ ਕੋਲ ਸਕੂਟਰੀ ਰੋਕੀ ਆ ਕੇ।
ਨੀ ਭੈਣੇ ਆ ਜਾ, ਕਿੱਧਰ ਕੁੱਤਿਆਂ ਦੇ ਮੂੰਹ ਲਵਾਇਆ ਮੈਂ ਤੜਕੇ।
ਕੁੱਤੀ ਕਿਵੇਂ ਬੋਲਦੀਆਂ ਨੀ ਤੂੰ ਦੇਖ।
ਨਹੀਂ ਫਿਰ ਤੁਸੀਂ ਹਟਦੀਆਂ ਹੀ ਨਹੀਂ ਗੀਆਂ।
ਤੂੰ ਮੇਰੀ ਸੱਸ ਦੇ ਕਿਵੇਂ ਹੱਥ ਲਾਈ?
ਹਾਂ, ਆ ਜਾ ਉੱਤੋਂ ਦੀ, ਆ ਜਾ, ਆ ਜਾ ਉੱਤੋਂ ਦੀ।
ਨਹੀਂ ਕੱਲ ਦੀ ਭੂਤਨੀ ਸੀ, ਵਿਆਹ ਚੱਲਦਾ ਤੇਰਾ ਹੈ।
ਹੂੰ।
ਹਾਂ, ਗਲ ਘੋੜ ਦੂੰ, ਬੈਤਲ ਦੀ ਗਿਟਾਰ ਵਰਗੀ ਆ।
ਮੈਨੂੰ ਨਾ ਬੁਲਾਓ ਨੀ।
ਬਸ ਲਾਲੇ ਦੇ ਤਾਂ ਪੈਸੇ ਵੀ ਦੇਣੇ ਆ ਯਾਰ, ਉਹਦੇ ਕਿਹੜੇ ਮੂੰਹ ਨਾਲ ਚੀਜ਼ ਮੰਗੂ? ਮੈਂ ਤਾਂ ਦੋ ਪੰਪ ਮਾਰੂ, ਇਹ ਤਾਂ ਵਿਗੜ ਪਿੜ ਜਾਂਦਾ ਤਾਂ ਉਹਦੀ ਪੋਲਾ ਪਈ।
ਲਾਲਾ ਜੀ, ਮੇਰੀ ਮੰਮੀ ਨੇ ਅੱਜ ਪਾਊਡਰ ਜਿਹਾ ਮੰਗਾਇਆ ਸੀ।
ਹਾਂ ਹਾਂ, ਬੋਲ। ਪਾਊਡਰ ਕਿ ਹੁਣ ਤਾਂ ਸਿਆਲ ਹੈਗਾ, ਪਿੱਤ ਹੋ ਗਈ।
ਹਾਂਜੀ। ਹੋਰ।
ਲੈ ਮੈਨੂੰ ਪਹਿਲਾਂ ਕਿਉਂ ਨੀ ਦੱਸਿਆ ਹੈਗਾ, ਮੈਂ ਆਪ ਦੇ ਆਉਂਦਾ।
ਹੋਰ ਸੌਦਾ ਆ ਵੀ ਲੈ ਕੇ ਜਾਣੇ ਸੀ ਕੁਛ।
ਅੱਛਾ ਲੈ ਜੀ, ਲੈ ਜੀ, ਕੋਈ ਨਾ ਕੋਈ ਨਾ, ਕਿੰਨਾ ਮਰਜ਼ੀ ਲੈ ਜੀ।
ਠੀਕ ਆ।
ਆਹ,
ਹਾ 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 ਹਾ।
ਹੋਰ ਲਾਲਾ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਕੀ ਚਰਾ?
ਠੀਕ ਠਾਕ, ਵਧੀਆ ਵਧੀਆ
ਵਧੀਆ ਵਧੀਆ, ਬੈਠ ਬੈਠ। ਜਦੋਂ ਵੱਡੇ ਆ ਜਾਣ ਤਾਂ ਮਹਾਰਾਜ ਨਾ ਰਿਸਪੈਕਟ ਕਰਿਆ ਕਰ, ਥੱਲੇ ਬੈਠ ਨੀਵੀਂ ਪਾ ਕੇ ਬੈਠਿਆ ਕਰ। ਹੋਰ ਕੀ ਚਰਾ?
ਵਧੀਆ ਵਧੀਆ।
ਤੈਨੂੰ ਹੀ ਯਾਦ ਕਰੀ ਜਾਂ ਤੇ ਜਦੋਂ ਪੱਤਾ ਖੋਲ ਦਾਂਗੇ ਪਹਿਲਾਂ ਤੇਰੇ ਹੀ ਨਾਮ ਲਿਖਿਆ ਆਉਂਦਾਗਾ।
ਇੱਕ ਤਾਂ ਯਾਰ ਆਪਾਂ ਨੇ ਨਾ ਉਹ ਲੈ ਕੇ ਜਾਣਾ ਸੀਗਾ ਖਿੱਲਾ ਭੁਜੀਆ।
ਕੀ? ਖਿੱਲਾਂ ਭੁਜੀਆ?
ਉਹ ਭੁੱਲ ਗਿਆ, ਭੁੱਲ ਗਿਆ ਸੱਚ, ਭੁਜੀਆ ਤੇ ਬਿਸਕੁਟ ਕਰੀਮ ਵਾਲੇ।
ਕਿਉਂ, ਕੀ ਗੱਲ, ਤੂੰ ਤਾਂ ਇਹਨਾਂ ਚੀਜ਼ਾਂ ਲਵੇ ਲਾਉਣੇ ਵੀ ਲੰਘਦਾ ਹੈਗਾ।
ਓਏ ਕੋਈ ਆਇਆ ਘਰੇ।
ਗੱਲ ਦੱਸ ਕੀ ਹੈਗੀ?
ਉਹ ਯਾਰ ਹਰੇਕ ਗੱਲ ਥੋੜਾ ਦੱਸਣ ਵਾਲੀ ਹੁੰਦੀ ਹੈ ਯਾਰ।
ਦੱਸ ਦੇ ਫਿਰ, ਆਪਣੇ 'ਚ ਕੋਈ ਫਰਕ ਹੈਗਾ?
ਜਿਹੜਾ ਸਾਡਾ ਮੁੰਡਾ ਯਾਰ ਵੱਡਾ, ਉਹਦੀ ਸਾਲੀ ਆਈ ਹੈ।
ਹਾਂ ਹਾਂ, ਅੱਛਾ, ਸਾਲੀ ਹੈਗੀ ਤੀ ਉਹਦੀ?
ਹਾਂ ਹਾਂ, ਮਹਾ ਚੱਲ ਕਰੀਮ ਵਾਲੇ ਬਿਸਕੁਟ ਲੈ, ਚਿੱਟੀ ਕਰੀਮ ਵਾਲੇ ਹੈਗੇ ਨੇ, ਉਹ ਦੇ ਦੇ ਇੱਕ ਤਾਂ।
ਅੱਛਾ ਜੀ। ਚਿੱਟੀ ਕਰੀਮ ਵਾਲੇ ਹੈਗੇ ਨੇਗੇ। ਲੈ ਯਾਰ, ਕਰੀਮ ਵਾਲੇ ਤਾਂ ਦੇ ਦੂੰਗਾ, ਸਮਾਨ ਤਾਂ ਸਾਰਾ ਹੀ ਪਿਆਗਾ।
ਹਾਂ ਹਾਂ
ਤੇ ਹੁਣ ਜੀਰੀ ਜੂਰੀ ਤਾਂ ਤੇਰੀ ਵਧੀਆ ਨਿਕਲ ਗਈ, ਮੈਨੂੰ ਦੱਸਤਾ ਮੰਡੀ 'ਚ ਪਤਾ ਲੱਗ ਗਿਆ ਸੀਗਾ।
ਹਾਂ, ਪੈਸੇ ਤੇਰੇ ਦੇ ਕੇ ਜਾਊਂਗਾ ਲਾਲਾ ਯਾਰ, ਫਿਕਰ ਨਾ ਕਰ।
ਕੀ ਗੱਲ ਹੋ ਗਈ?
ਪਰ ਦੇ ਦਾਂਗੇ ਬਸ ਥੋੜੇ ਦਿਨ ਤੱਕ ਹਿਸਾਬ ਕਰਕੇ ਜਾਵਾਂਗੇ ਤੇਰਾ।
ਕਿਉਂ ਹਜੇ ਆਏ ਨਹੀਂ ਖਾਤੇ 'ਚ?
ਖਾਤੇ ਤਾਂ ਆ ਗਏ, ਉਹ ਪਹਿਲਾਂ ਥੋੜੇ ਦੇ ਤੇ ਇੱਕ ਚੈੱਕ ਜਾੜਿਆ ਪਿਆ ਅੱਸੀ ਹਜ਼ਾਰ ਆਉਣਾ, ਉਹ ਚ ਹੀ ਦੇ ਕੇ ਜਾਊਂਗਾ।
ਅੱਛਾ, ਉਹ ਦੁਕਾਨਾਂ ਵਾਲੇ ਦੇ ਸਾਰਿਆਂ ਦੇ ਕਮਾਵੇਂਗਾ।
ਹਾਂ ਹਾਂ, ਨਾ ਨਾ, ਕਰਦਾ ਹੀ ਕਰਦਾ ਯਾਰ, ਫੇਰ ਵੀ ਤੇਰੀ ਏਡੀ ਵੱਡੀ ਦੁਕਾਨਦਾਰੀ ਆ, ਤਕੜਾ ਲਾਲਾ ਯਾਰ ਤੂੰ।
ਠੀਕ ਆ ਠੀਕ ਆ, ਚੱਲ ਕੀ ਤੇਰਾ ਫਿਰ ਕਰਦੀ ਚੰਗਾ ਇੱਕ। ਹਾਂ ਹਾਂ, ਵੱਡੀ ਤਾਂ ਬਥੇਰੀ ਹੈਗੀ, ਫਿਰ ਐ ਹੁੰਦਾ ਨਾ ਫਿਰ ਜੇ ਹੁਣ ਵੱਡੀ ਫੇਰ ਹੀ ਰਹੂਗੀ ਜੇ ਮਾਲ ਪਾਵਾਂਗੇ ਨਾਲ ਦੀ ਨਾਲ।
ਹਾਂ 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 ਹਾਂ, ਭੁਜੀਆ ਕਰਾਰਾ ਪੂਰਾ।
ਹੈ ਲੈ ਪੂਜਿਆ ਪੂਰਾ ਕਰਾਰਾਗਾ, ਪਾਪੜੀ ਜਿਹੜਾ ਇਹੀ ਖਾ ਕੇ ਰਾਜੀ ਨੇ ਕੁੜੀਆਂ ਕੱਤਰੀਆਂ।
ਹਾਂ ਹਾਂ, ਨਹੀਂ ਨਹੀਂ, ਲੁਕੋ ਕੇ ਲੈ ਕੇ ਜਾਉ, ਰਾਜ ਚੋਰ ਵਾਲੇ ਪੈਂਦੇ ਨੇ।
ਨਾ ਲਿਫਾਫੇ ਚ ਪਾਉਣਾ ਹੈ।
ਆ ਲਿਆ ਫਿਰ,
ਲੈ ਲੈ, ਹੋਰ ਫਿਰ
ਚੱਲ ਆ ਪੈਸੇ ਫਿਰ ਤੂੰ ਲਿਖ ਲਈ ਚੰਗਾ।
ਲਿਖ ਲੂੰਗਾ, ਚੱਲ ਕੋਈ ਨਾ, ਲਿਖ ਤਾਂ ਲੂੰਗਾ। ਕੀ ਚਿਰਾ ਲੇਟ ਨਾ ਕਰੀ, ਬਾਹਲੀ ਲੇਟ ਹੋਏ ਪਏ ਨੇ
ਹਾਂ, ਨਾ ਲੇਟ ਨਹੀਂ ਕਰਦਾ, ਉਹ ਲੇਟ ਨਹੀਂ ਕਰਦਾ। ਤੂੰ ਇੱਕ ਵਾਰੀ ਮੁੰਡਿਆਂ ਨਾਲ ਵੀ ਗੱਲ ਕਰ ਲਈ।
ਮੁੰਡਿਆਂ ਨਾਲ। ਹੁਣ ਮੁੰਡਿਆਂ ਦੇ ਵਿੱਚ ਵਾੜੀ ਜਾਂਦਾ, ਮੈਂ ਤਾਂ ਤੇਰੇ ਮੂੰਹ ਨੂੰ ਸੌਦਾ ਚਕਾਇਆਗਾ।
ਉਹ ਕੋਈ ਨਾ ਕੋਈ ਨਾ, ਮੈਂ ਨਾ ਕੋਈ ਨਾ ਕੋਈ ਨਾ, ਮੈਂ ਹੀ ਦੇ ਦੂੰਗਾ, ਮੈਂ ਮੈਂ ਹੀ ਦਊਂ।
ਇਹ ਗੱਲ ਆ ਫਿਰ, ਇਹੀ ਗੱਲਾਂ ਚੱਲ ਪਈ ਹੁਣ, ਪਤਾ ਨਹੀਂ ਕੀ ਗੱਲ ਹੈਗੀ ਹੈ। ਸੌਦਾ ਲੈਣ ਵਾਰੀ ਤੂੰ ਫਿਰ ਮੁੰਡਿਆਂ ਨਾਲ ਲੈ, ਤੂੰ ਤੂੰ ਜਦੋਂ ਮੁਖਤਾਰੀਆਂ ਮੂਹਰੇ ਇੱਥੋਂ ਹੀ ਲੂੰ ਸੌਦਾ ਤਾਂ ਮੈਂ।
ਹਾਂ, ਕੋਈ ਨਾ ਕੋਈ ਮੈਂ ਹੀ ਦਊਂਗਾ।
ਹਾਂ,
ਹੈ ਕਿੰਨੇ ਕੁ ਹੋ ਗਏ ਮਾੜੇ ਦੇਖੇ ਨੇ?
ਦਸ ਦੀਗਾ ਪਿਛਲਾ ਆ, ਮਾੜਾ ਮੋਟਾ ਮਗਰੋਂ ਵੀ ਗਿਆ ਸੌਦਾ ਤੇ ਜਾਊਗੀ ਸੂਈ ਮੈਨੂੰ ਬਾਰਾਂ ਤੇਰਾਂ ਤੇ ਦਾ।
ਦਸ। ਹਾਂ, ਅੱਛਾ ਯਾਰ, ਕੋਈ ਗੱਲ ਨਹੀਂ, ਕੋਈ ਵਿਆਜ ਬੂਜ ਤਾਂ ਹੀ ਲਾਇਆ
ਹਾਂ ਲੈ, ਵਿਆਜ ਲਾ ਕੇ ਤੈਨੂੰ ਮਾਰਨਾਗਾ, ਤੂੰ ਮੂੰਹ ਨਹੀਂ ਮੋੜ ਦੇ ਵਿਆਜ ਤੈਨੂੰ।
ਮੋੜ, ਪਰਚੀ ਬਣਾ ਕੇ ਰੱਖੀ ਪੂਰੀ,
ਲੈ ਹੁਣ ਪਰਚੀ ਭਾਲ ਦੇ ਗੱਲ ਆ ਪਈ ਆ, ਲੈ ਪਰਚੀ ਆ, ਲੈ ਪਰਚੀ ਦੱਸ ਕੀ ਉਹ ਲੈ।
ਬਸ ਜਿੱਧਰ ਰੁਪਈਏ ਲੱਗੇ ਉੱਧਰ।
ਮੋਟਾ ਮੋਟਾ ਸਾਹਿਬ ਹੈਗਾ।
ਬਸ ਠੀਕ ਹੈ, ਠੀਕ ਹੈ, ਕੋਈ ਚੰਗਾ ਲਾਲਾ ਫਿਰ ਖਵਾਵਾਂ ਮੈਂ ਕੁੜੀ ਨੂੰ ਭੁਜੀਆ ਬਿਸਕੁਟ।
ਹਾਂ ਕਰੀ ਚੰਗਾ ਲਾਜ਼ਮੀ। ਹਾਂ ਚੰਗਾ ਚੰਗਾ, ਹਾਂ ਖਵਾ ਦੇ ਖਵਾ ਦੇ। ਦੇਖ ਲੈ
ਐਰ ਜੇ ਪਿੱਛੇ ਲਾਲਾ ਤੂੰ ਵੀ ਮੇਰੇ ਮਾਰ ਜਾਨਾ।
ਮਾਰ ਕੀ ਜਾਨਾਗਾ, ਪੈਸਾ ਕਢਾਉਣਾ ਪੈਸਾ।
ਹੂੰ।
ਇਹ ਇਹ ਜਿਹੜੇ ਜੱਟ ਹੁੰਦੇ ਨੇ ਨਾ, ਇਹਨਾਂ ਨੂੰ ਨਾ ਪਿਆਰ ਨਾਲ ਰੱਖਣਾ ਪੈਂਦਾ ਜਦੋਂ ਪੈਸਾ ਲੈਣਾ ਹੋਵੇ। ਉਦੋਂ ਬਾਅਦ ਮੜਕ ਦਿਖਾਵਾਂਗੇ ਇਹਨਾਂ ਨੂੰ।
ਓਕੇ।
ਇਹ ਸਿੱਖ ਲੈ ਚੀਜ਼ਾਂ, ਤੈਨੂੰ ਮੈਂ ਦੱਸਾਂ ਗੱਲ।
ਨਾ ਕੋਈ ਨਾ ਲਾਲਾ।
ਆਹ ਦੇਖ ਲੈ ਭੂਜੀਆ ਲੈ ਕੇ ਗਿਆ, ਬਾਲੀ ਗਾਟੀ ਪਾਉਂਦਾ, ਕਿਸੇ ਨੂੰ ਨਹੀਂ ਛੱਡਦਾ ਕੋਈ, ਕਿਸੇ ਨੂੰ ਨਹੀਂ ਛੱਡਦਾ।
ਹੂੰ। ਹੋਰ।
ਪਤਾ ਨਹੀਂ ਕਿਹੋ ਜਿਹਾ ਇੰਜਣ ਲੱਗਿਆ, ਕਿਹੋ ਜਿਹਾ ਨਹੀਂ ਲੱਗਿਆ।
ਹੂੰ।
ਲੈ ਫਿਰ ਤੂੰ ਘਰ ਖਾਤਰ ਸੌਦਾ ਲੈ ਜਾਣਾਗਾ, ਚੱਲ ਫਿਰ ਠੀਕ ਆ, ਵੱਲ ਪਾ ਲਈ ਫਿਰ ਆਪਦਾ ਹੱਥ ਨੇ ਫਿਰ, ਠੀਕ ਆ।
ਹਾਂ। ਠੀਕ ਆ।
ਹਾਂ ਹਾਂ, ਅੱਡ ਲਿਖ ਦੂੰਗਾ ਮੈਂ, ਕੋਈ ਨਾ।
ਓਹੋ ਹੋ, ਸੁੱਖੀ ਤਾਂ ਆ ਗਈ। ਕਿਵੇਂ ਆ ਸੁੱਖੀ?
ਲੈ ਆ ਗਈ ਬੱਚਰ।
ਹਾਏ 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 ਹਾਏ, ਮੇਰੀ ਭੈਣ ਤਾਂ ਆ ਗਈ, ਮੇਰੇ ਤਾਂ ਸਾਹਾਂ ਚ ਸਾਹ ਪੈ ਗਏ।
ਨੀ ਸਤਿ ਸ੍ਰੀ ਅਕਾਲ ਭੈਣੇ।
ਹਾਏ ਨੀ, ਘੰਟਾ ਹੋਰ ਕਿ ਜੱਫੀ ਪਾ, ਮੈਨੂੰ ਲੱਗ ਨਹੀਂ ਆਈ। ਹਾਏ ਮੇਰੀ ਭੈਣ,
ਇੱਥੇ ਹੀ ਆ ਹੁਣ ਮੈਂ ਤੇਰੇ ਕੋਲ।
ਸੁੱਖੀ ਆ ਇਹ, ਲੁੱਚੀ ਨਹੀਂ ਆ, ਚੁੰਬੜੀ ਜਾਨੀ ਆ।
ਤੈਨੂੰ ਕਿਸੇ ਨੇ ਵਿੱਚ ਬੋਲਣ ਨੂੰ ਨਹੀਂ ਕਿਹਾ, ਮੈਂ ਤਾਂ ਦੱਸਦੀ ਸੰਗੀ ਨਾ ਦੂੰ ਜੇ ਦੁਬਾਰਾ ਬੋਲੀ।
ਹੁਣ ਨੱਪੀ ਤੂੰ ਸੰਗੀ।
ਤੂੰ ਉਂਗਲ ਕਿਵੇਂ ਕਰਦੀ
ਨੀ ਬਹਿ ਜਾਣੀ ਉਹੀ
ਬੇਵਾ
ਮੇਰੀ ਮਾਂ ਨੀ?
ਮਾਰਦੀਆਂ ਤੁਸੀਂ।
ਇਹਨਾਂ ਦੇ ਕੰਜਰੀਆਂ ਦੇ ਮੂੰਹ ਕਾ ਲੱਗਦੀ, ਇਹਨਾਂ ਦੇ ਰਾਂਡਾਂ ਦੇ।
ਅਸੀਂ ਕਹਿੰਦੇ ਤੁਹਾਨੂੰ ਸਾਡੇ ਮੂੰਹ ਲੱਗੋ ਤੁਸੀਂ।
ਇਹਨਾਂ ਨੇ ਕੰਜਰੀਆਂ ਨੇ ਇਹਨਾਂ ਨੇ ਘਰ ਸਿਰ ਤੇ ਰੱਖ
ਹਾਂ
ਹਾਂ,
ਰੱਖਿਆ।
ਹਾਂ, ਰੱਖ ਰੱਖਿਆ।
ਬੋਲਣਗਾ ਤਾਂ ਨਹੀਂ ਕੁਛ, ਮੈਨੂੰ ਐ ਦੱਸ ਦੇ।
ਨਹੀਂ ਬਥੇਰਾ ਤਾਂ ਪੱਡ ਪੱਡ ਬੋਲਦੀ ਆ, ਉਦੋਂ ਉਹ ਬੋਲਦੀ ਆ ਚੜਮਾ।
ਉਹਨੂੰ ਤਾਂ ਬੋਲਣ ਦੀ ਅਕਲ ਹੀ ਹੈ ਨਹੀਂ, ਜੇ ਤਾਂ ਉਹ ਪੜ੍ਹੀ ਲਿਖੀ ਹੋਵੇ ਤਾਂ ਚੱਜ ਹੋਵੇ।
ਹੂੰ
ਤੇਰੇ ਨਾਲੋਂ ਵੱਧ ਬੜੀ ਆ ਇਹ।
ਹਾਂ, ਪੜ੍ਹੀ ਆ
ਪਤਾ ਹੀ
ਐਡੇ ਐਡੇ ਬੇਵਾ ਦੇ
ਵੱਧ
ਲੱਗਦਾ ਕੀ ਨਹੀਂ ਬੋਲਣ ਦੀ ਅਕਲ ਆ।
ਪੈਰ ਨੇ ਬੰਦਿਆਂ ਵਰਗੀ।
ਤੁਸੀਂ ਕੀ ਲੈਣਾ ਸਾਡੇ ਤੋਂ?
ਹਾਂ
ਆ। ਉਹ ਨਹੀਂ ਆਪਦੀ ਸ਼ਕਲ ਮੰਨੀ ਮੂੰਹ ਨਹੀਂ ਵੱਜਦਾ ਇਹਨਾਂ ਦਾ, ਆਪਦੀ
ਤੁਸੀਂ ਟਿੰਡੇ ਲੈਣ ਇੱਥੇ ਕੀ ਕਰਨਾ ਸੀ ਸਾਡੇ ਘਰੇ ਤੂੰ?
ਆ
ਸ਼ਕਲ ਮੰਨੀ।
ਬੋਲ ਪੁੱਤ ਬੋਲ,
ਹਾਂ,
ਸ਼ੀਸ਼ੇ 'ਚ ਮੂੰਹ ਦੇਖ ਕੇ ਬੇਵਾ।
ਬੋਲ ਪੁੱਤ ਬੋਲ।
ਆਹ ਦੇਖ ਲੈ, ਭੇੜ ਮੂੰਹੀ ਜੀ ਬਾਹਲਾ ਬੋਲਦੀ ਹੈ ਕੱਲ ਦੀ ਆ ਕੇ ਇੱਥੇ।
ਤੂੰ ਬਾਹਲੀ ਸੋਹਣੀ ਐ,
ਮੈਂ ਤਾਂ ਕਹਿੰਦੀ ਨਹੀਂ ਮੈਂ ਸੋਹਣੀ ਆ, ਮੈਂ ਤਾਂ
ਜਾਨੀਆਂ ਕਿ ਨਹੀਂ ਨਾ?
ਤੂੰ ਬਾਹਲੀ ਸੋਹਣੀ ਐ, ਮੈਨੂੰ ਐ ਦੱਸ ਦੇ।
ਕਹਿੰਦੀ ਨਹੀਂ, ਮੈਂ ਤਾਂ ਕਹਿੰਦੀ ਨਹੀਂ, ਅੰਦਰ ਵਗ ਜਾ।
ਨਹੀਂ ਬਸ, ਨਹੀਂ ਬਸ,
ਉੱਤੇ ਚੜਦੀ ਆਉਂਦੀ ਆ।
ਕਰਦੀ ਕੀ ਆ ਰੰਡੀਆਂ।
ਨਹੀਂ ਕੋਈ ਨਹੀਂ, ਇਹਨਾਂ ਨੂੰ ਸਿੱਧੀਆਂ ਕਰ ਲਾਂਗੀ ਮੈਂ, ਇੱਥੇ ਹੀ ਆ ਤੇਰੇ ਕੋਲ ਮਹੀਨਾ।
ਜਾਨੀਆਂ ਕਿ ਵੱਡੇ ਸਿੱਧੇ ਕਰਨ ਵਾਲੀ।
ਨਹੀਂ ਖੜ ਜਾ, ਨਹੀਂ ਤੂੰ ਫਿਰ।
ਕੋਈ ਨਹੀਂ, ਸ਼ਾਮ ਨੂੰ ਆ ਜਾਂਦੇ ਆਪਣੇ ਉਹਨੂੰ, ਮੈਂ ਕਰਦੀ ਗੱਲ ਉਹਦੇ ਨਾਲ।
ਚਲ ਆ ਜਾ। ਇਹਨਾਂ ਨਾਲ ਪਕਾਈ ਕੀ ਤਾਂ ਗੰਦ, ਜੇ ਕਹਿੰਦੇ ਤਾਂ ਗੰਦ ਦੇ ਛਿੱਟੇ ਪੈਣਗੇ ਨਾ ਆਪਦੇ ਤੇ ਪੈਂਦੇ, ਜੇ ਟੋਆ ਰੋੜਾ ਮਾਰਾਂਗੀ। ਆ ਜਾ ਕਿਰਾ।
ਮਾਰ ਪੁੱਤ, ਖੜ ਜਾ, ਮਾਰ।
ਕੈਸੀਆਂ ਨੇ?
ਸਮੋਸੇ ਖਾਏਂਗੀ ਕਿ ਕੀ ਖਾਏਂਗੀ, ਪਹਿਲਾਂ ਮੈਨੂੰ ਐ ਦੱਸ।
ਨਹੀਂ ਕੁਛ ਹੀ ਲਿਆ।
ਬੈਤਲਾਂ।
ਆਏ ਚੱਪਲਾਂ ਆਉਂਦੀਆਂ ਦੇਖ ਲਈਆਂ, ਰਾਂਡਾ ਨਹੀਂ ਇਹ।
ਨਹੀਂ ਮਰ ਜਾਣੇ ਇਹ।
ਇਹ ਤਾਂ ਮੈਂ ਕੱਟੀ ਜਾਨੀ ਆ। ਐ ਦੱਸ ਹੁਣ ਕੀ ਸਮੋਸਾ ਖਾਣਾ ਕਿ ਕੀ ਖਾਣਾ?
ਨਹੀਂ ਕੁਛ ਹੀ ਖਵਾ ਦੇ ਭੈਣੇ, ਭੁੱਖੀ ਮਰੀ ਨਾ, ਮੈਂ ਤਾਂ ਸਵੇਰ ਦੀ ਚੱਲੀ ਹੋਈ ਆ।
ਅੱਛਾ, ਫੇਰ
ਹੋਰ ਕੀ, ਤੇਰੇ ਇੱਕ ਫੋਨ ਨੇ ਐਡਾ ਵੱਡਾ ਕੰਮ ਕਰਾਤਾ।
ਇਹਨਾਂ ਨੇ ਤਾਂ ਠਿੱਠ ਕਰ ਲਈ ਮੈਂ ਜਮਾਂ। ਤੇ ਮੈਨੂੰ ਐਂ ਦੱਸ, ਜੀਜੇ ਦਾ ਹਾਲ ਚਾਲ ਕਿਵੇਂ ਸੀਗਾ?
ਹਾਂ ਨਹੀਂ ਪੁੱਛ ਹੀ ਨਾ ਜੀਜੇ ਦਾ।
ਹਾਂ,
ਹੋਰ ਕੀ, ਦੋ ਸਾਲ ਹੋ ਗਏ ਉੱਥੇ ਨਿਕਲੇ ਨੂੰ।
ਫੇਰ ਭਾਈ ਜੀਜੇ ਦੀ ਗੱਲ ਗਲਤ ਆ ਫੇਰ ਐ ਤਾਂ।
ਲੈ ਹੋਣੀ ਹੈ ਗਲਤ, ਜਦੋਂ ਦੋ ਸਾਲ ਹੋ ਗਏ ਜਨਾਨੀ ਕੋਲ ਕੋਈ ਆਵੇ ਹੀ ਨਾ।
ਹਾਂ, ਜਵਾਕ ਜੱਲੇ ਦਾ ਫਿਰ ਕਿਵੇਂ ਕਰਿਆ?
ਲੈ ਆ ਕੇ ਮਰੀ ਨਹੀਂ ਆਕੜੀ ਐ, ਜੇ ਬੰਦਾ ਹੋਊ ਤਾਂ ਜਵਾਕ ਹੋਊ।
ਹਾਂ, ਨਹੀਂ ਆਹ ਤਾਂ ਗੱਲ ਹੈਗੀ। ਮੈਂ ਤਾਂ ਦਿਮਾਗ ਇਹਨਾਂ ਨੇ ਚੱਕ ਰੱਖਿਆ ਸੁੱਕੀ, ਮੇਰਾ ਦਿਮਾਗ ਚੱਕ ਰੱਖਿਆ ਇਹਨਾਂ ਨੇ।
ਹੋਰ ਹੂੰ ਕੋਈ ਨਹੀਂ, ਇਹਨਾਂ ਨੂੰ ਕਰੂੰਗੀ ਲੋਟ ਮੈਂ।
ਹਾਂ, ਤੂੰ ਤਾਂ ਕੁੜੇ ਤੈਨੂੰ ਕਾਹਦਾ ਝੋਰਾ ਲੱਗ, ਦਿਨੋਂ ਦਿਨ ਸੁੱਕੀ ਜਾਨੀ ਤੂੰ ਤਾਂ।
ਹੂੰ ਲੈ ਬੰਦੇ ਬਿਨਾਂ ਸੁੱਕੂਗੀ ਤੀਵੀਂ, ਹੋਰ ਕੀ ਮੋਟੀ ਹੋਊਗੀ।
ਤੇ ਹੋਰ ਤੈਨੂੰ ਕੋਈ ਤੀਰਥ ਤੇ ਨਮਾਉਣਾ ਪਊ, ਮੈਨੂੰ ਐ ਲੱਗਦਾ ਤੈਨੂੰ ਸੋਕੜਾ ਪੈ ਗਿਆ।
ਲੈ ਕੋਈ ਨਹੀਂ, ਚੱਲਾਂਗੇ ਅੜੀਏ, ਮੈਂ ਤਾਂ ਆਪ ਘਰੇ ਰਹਿ ਰਹਿ ਕੇ ਅੱਕ ਗਈ।
ਹੋਰ ਚੰਗਾ ਜੇ ਚੱਲੀਏ। ਮੇਰੀ ਤਾਂ ਹਾਸੀ ਨਿਕਲ ਗਈ ਉੱਥੇ ਜਦੋਂ ਬੁੜੀ ਦੇ ਮੈਂ ਗਾਣਾ ਦੇਖਿਆ ਅੜੀਏ ਤੇ ਪਹਿਲਾਂ।
ਨੀ ਬੇਵਾ ਉਹਨੂੰ ਇੰਨਾ ਨਾ ਕੁੱਟਿਆ ਕਰ, ਤੂੰ ਮਾਰ ਦੇਗੀ ਉਹਨੂੰ।
ਮੈਂ ਤਾਂ ਵਾਲਾ ਕੁਛ ਕਰਿਆ, ਤੈਨੂੰ ਨੀ ਪਤਾ, ਇਹ ਤੋਂ ਪਹਿਲਾਂ ਜਲੂਸ ਕੱਢਤਾ ਮੈਂ। ਤੂੰ ਵੀ ਰੱਜ ਕੇ ਜਲੂਸ ਕੱਢ ਦੀ, ਕੁਛ ਨਹੀਂ ਹੁੰਦਾ।
ਲੈ ਲੰਡਰੇ ਮਰ ਗਈ, ਆਪਣੇ ਨਾਲ ਲੱਗ ਜੂ ਬੇਵਾ।
ਕੌਣ ਇਹਦੇ ਕੀ ਲਾਇਸੈਂਸ ਬਣੇ ਆ, ਮਰਨ ਨੂੰ ਮਰਦੀ ਕਦੋਂ ਮੈਂ ਬਿੰਦ ਝੱਟ ਨੂੰ ਮਰਜੀ ਆ ਜਾ।
ਨੀ ਉਹ ਪਤਲੀ ਜੀ ਬੰਦਿਆਂ ਵਰਗੀ।
ਉਹ ਤਾਂ ਬੇਵਾ ਸਾਡੀ ਰਾਂਡ, ਉਹ ਤਾਂ ਉਹ ਉਸੇ ਨੇ ਤਾਂ ਕੰਜੀ ਨੇ ਪਵਾੜੇ ਪਵਾਏ ਆ, ਜੇ ਉਹ ਨਹੀਂ ਮਰਦੀ ਇਕੱਲੀ।
ਹੂੰ ਹੂੰ
ਜੇ ਉਹ ਮਰ ਜੇ ਤਾਂ ਸਾਡਾ ਸਾਰਾ ਘਰ ਨਾਲ ਬਸ ਜੇ ਸਾਡਾ।
ਨੀ ਕਿੱਡਾ ਕਾਤਾ ਨੇ ਪੁੱਤੇ ਦੇ ਬੰਦਿਆਂ ਵਰਗਾ।
ਬੰਦਿਆਂ ਵਰਗਾ ਸਰੀਰ ਆ, ਬੰਦਿਆਂ ਵਰਗੀ ਹੂੰ ਐ, ਜ਼ੋਰ ਵੀ ਬੰਦਿਆਂ ਵਰਗਾ ਭੈਣੇ ਇਹਨਾਂ 'ਚ ਤਾਂ।
ਨੀ ਤੂੰ ਫਾਦਰ ਕੇ ਮਸਲ ਦਿਆ ਕਰ ਹੋਰ।
ਉਹ ਦੇਖ ਲੈ ਮੇਰੀ ਸੱਸ ਮੰਤ ਜਾ, ਉਹੀ ਲੋਟ ਆਉਂਦਾ।
ਹਾਂ
ਹੋਰ ਆ ਜਾ ਫਿਰ।
ਨੀ ਚਾਹ ਲਿਆ ਤੇ ਮੈਂ ਬੈਠੀ ਇੱਥੇ।
ਚੰਗਾ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਤਾਂ ਪੈ ਜਾ, ਜੇ ਮੈਨੂੰ ਐ ਲੱਗਦਾ ਪੈ ਜਾ ਤੂੰ।
ਆਏ ਨਾ ਬਸ, ਮੈਂ ਤਾਂ ਫੋਨ ਚਲਾਉਣੀ ਮੇਰਾ।
ਹੈਂ, ਫੋਨ ਚਲਾ ਲਾ, ਕੋਈ ਨਹੀਂ, ਚਲਾ ਲਾ ਚਲਾ ਲਾ।
ਬਸ ਜਾ।